ਸਤਾਈ।
ਹਾਂਜੀ ਭਰਾਓ, ਅੱਜ ਹੋ ਗਈ ਆ ਸਤਾਈ ਤਰੀਕ ਤੇ ਆਨੰਦਪੁਰ ਸਾਹਿਬ ਤੋਂ ਆਪਾਂ ਇੱਥੇ ਮੋਇਆਂ ਦੀ ਮੰਡੀ ਗੁਰਦੁਆਰਾ ਸਾਹਿਬ ਹੀ ਉੱਥੇ ਖੜੇ ਹਾਂ ਤੇ ਜਿੱਦਣ ਦੇ ਆਏ ਇੱਥੇ ਹੀ ਕਮਰਾ ਮੁਰਾ ਮਿਲਿਆ ਤੇ ਹੁਣ ਆਪਾਂ ਤੁਰ ਪਿਆ ਜੀ ਤੇ ਰਾਹ ਜਾਂਦੇ ਜਾਂਦੇ ਤੁਹਾਨੂੰ ਦਰਸ਼ਨ ਕਰਾਉਂਦੇ ਆ ਜੀ ਗੁਰਦੁਆਰਾ ਸਾਹਿਬ ਦੇ। ਲਓ ਭਰਾਓ, ਹੁਣ ਅਨੰਦਪੁਰ ਸਾਹਿਬ ਦੇ ਕਾਫੀ ਸੰਗਤਾਂ ਜਿਹੜੀਆਂ ਜਾ ਰਹੀਆਂ ਤੇ ਕਾਫੀ ਹੁਣ ਇਸ ਟਾਈਮ ਵੇਲ ਹੋ ਗਿਆ ਹੈ, ਸੰਗਤਾਂ ਚੱਲ ਗਈਆਂ ਆਪਣੇ ਘਰੋਂ ਘਰੀ, ਆਪਣੇ ਵਤਨਾਂ ਨੂੰ, ਆਪਣੇ ਸ਼ਹਿਰਾਂ ਨੂੰ, ਤੇ ਕੁਝ ਹੀ ਰਹਿ ਗਏ, ਜ਼ਿਆਦਾਤਰ ਦੁਕਾਨਾਂ ਵਾਲੇ ਰਹਿ ਗਏ ਆ। ਤੇ ਹੁਣ ਅਸੀਂ ਵੀ ਗਾੜੀ ਗੱਲਬਾਤ ਕਰਦੇ ਗੁਰਦੁਆਰਾ ਸਾਹਿਬ ਜਿੱਥੇ ਕੋਈ ਚੰਗੀ ਜਾਣਕਾਰੀ ਸਾਂਝੀ ਕਰਦੇ ਤੁਰੇ ਚੱਲਦੇ ਆ ਜੀ। ਇਹ ਸਾਰਾ ਬਾਜ਼ਾਰ ਹੈ ਜੀ ਅਨੰਦਪੁਰ ਸਾਹਿਬ, ਜਿਹੜੀ ਮੇਨ ਜਗ੍ਹਾ ਨੂੰ ਕੇਸਗੜ੍ਹ ਸਾਹਿਬ ਜਾਂਦੇ ਰਾਹ ਰਸਤਾ ਹੈ। ਅਨੰਦਪੁਰ ਸਾਹਿਬ ਤੋਂ ਆਪਾਂ ਪਹੁੰਚ ਗਏ ਜੀ ਸਾਈਂ ਬੁੱਢੜ ਸ਼ਾਹ ਦੀ ਜਗ੍ਹਾ 'ਤੇ। ਇੱਥੇ ਦਰਸ਼ਨ ਕੀਤੇ, ਮੱਥਾ ਟੇਕਿਆ ਤੇ ਉਸ ਤੋਂ ਬਾਅਦ ਕਿਉਂਕਿ ਇੱਥੇ ਸੰਗਤਾਂ ਸਾਰੀਆਂ ਅਨੰਦਪੁਰ ਸਾਹਿਬ ਤੋਂ ਪਹੁੰਚਦੀਆਂ, ਆਪਣੇ ਸੱਜਣ ਮਿੱਤਰ ਨਾਲ ਸਾਰਿਆਂ ਦੇ ਜਾਣਾ, ਉੱਥੇ ਗਏ। ਇੱਥੇ ਜਿਹੜੇ ਸ਼ੇਰ ਨੇ ਜਿਹੜੀਆਂ ਬੱਕਰੀਆਂ ਚਾਰੀਆਂ ਸੀ, ਇਹ ਤੁਸੀਂ ਤਸਵੀਰਾਂ ਦੇਖ ਸਕਦੇ ਬਾਬਾ ਬੁੱਢੜ ਸ਼ਾਹ ਦੀਆਂ, ਪੀਰ ਸਾਈਂ ਬੁੱਢੜ ਸ਼ਾਹ ਤਸਵੀਰਾਂ ਇਹ ਸ਼ੇਰ ਆ, ਉਸੇ ਤਰ੍ਹਾਂ ਸਟੈਚੂ ਬਣੇ ਆ, ਇਹ ਕੁੱਤਾ ਸੀ। ਤੇ ਇਹ ਆ ਜੀ ਉੱਥੋਂ ਦੇ ਜਿਹੜੇ ਮੁੱਖ ਸੇਵਾਦਾਰ ਆ ਸ਼ਾਹੀ ਬਿੱਟੂ ਸ਼ਾਹ ਜੀ, ਇਹ ਉੱਥੋਂ ਦੇ ਸੇਵਾਦਾਰ ਬੈਠੇ, ਗੱਲਾਂ ਬਾਤਾਂ ਕੀਤੀਆਂ, ਬਹੁਤ ਵਧੀਆ।
ਗੁਰੂ ਹਰਗੋਬਿੰਦ ਸਾਹਿਬ ਜੀ ਦੇ ਇਤਿਹਾਸਿਕ ਗੁਰਦੁਆਰਾ ਜਿੱਥੇ ਫੁੱਲ ਪੈਂਦੇ ਨੇ, ਗੁਰਦੁਆਰਾ ਸ਼੍ਰੀ ਪਾਤਾਲਪੁਰੀ ਸਾਹਿਬ ਜੀ ਦੇ ਇਹ ਪਵਿੱਤਰ ਸਥਾਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਹੈ। ਆਪ ਜੀ ਦਰਸ਼ਨ ਕਰ ਰਹੇ ਹੋ।
ਆਓ ਜੀ ਤੁਹਾਨੂੰ ਦਰਸ਼ਨ ਕਰਾਉਂਦੇ ਆ ਜੀ ਗੁਰੂ ਮਹਾਰਾਜ ਦੇ।
ਮੇਰਾ ਮਨ ਪੀਣਾ, ਸੁਣ ਸ਼ਬਦ ਤੁਮਾਰਾ, ਮੇਰਾ ਮਨ ਪੀਣਾ, ਸੁਣ ਸ਼ਬਦ।
ਲਓ ਜੀ, ਹੁਣ ਆਪਾਂ ਪਹੁੰਚ ਗਏ ਜੀ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ। ਇੱਥੇ ਪਰਿਵਾਰ ਵਿਛੜਿਆ ਸੀ ਗੁਰੂ ਮਹਾਰਾਜ ਦਾ ਤੇ ਆਓ ਤੁਹਾਨੂੰ ਦਰਸ਼ਨ ਕਰਾਉਂਦੇ ਆ, ਦਰਸ਼ਨ ਕਰੋ ਸਾਰੇ। ਹੁਣ ਵਾਹਿਗੁਰੂ ਜੀ ਆਪਾਂ ਜਾ ਰਹੇ ਹਾਂ ਜੀ ਪਰਿਵਾਰਕ ਵਿਛੋੜਾ ਸਾਹਿਬ, ਜਿੱਥੇ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪਰਿਵਾਰ ਵਿਛੜਿਆ, ਵਿਛੋੜਾ ਸਾਹਿਬ, ਪਰਿਵਾਰ ਵਿਛੋੜਾ ਸਾਹਿਬ ਗੁਰਦੁਆਰਾ। ਆਓ ਦਰਸ਼ਨ ਕਰਦੇ। ਵਾਹਿਗੁਰੂ ਜੀ ਆਪਾਂ ਹੁਣ ਆ ਗਏ ਹਾਂ ਜੀ ਰੋਪੜ ਸ਼ਹਿਰ ਵਿੱਚ ਗੁਰਦੁਆਰਾ ਭੱਠਾ ਸਾਹਿਬ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਪੱਛੇ ਪਾਤਸ਼ਾਹ ਦਾ ਪਵਿੱਤਰ ਸਥਾਨ ਜਿਹੜਾ, ਤੁਹਾਨੂੰ ਉੱਥੇ ਦਰਸ਼ਨ ਕਰਾਉਂਦੇ ਆ ਜੀ। ਹੁਣ ਇੱਥੇ ਕੋਸ਼ਿਸ਼ ਕਰਦੇ ਹਾਂ ਰਾਤ ਰਵਾਂਗੇ, ਸਟੇ ਕਰਾਂਗੇ ਤੇ ਉਸ ਤੋਂ ਬਾਅਦ ਸਵੇਰੇ ਮਾਰਨਿੰਗ ਨਿਕਲਾਂਗੇ, ਹੋਰ ਦਰਸ਼ਨ ਕਰਾਉਂਦੇ ਜਾਵਾਂਗੇ ਜੀ ਤੁਹਾਨੂੰ। ਲਓ ਜੀ ਆ ਗਏ ਹਾਂ ਜੀ ਆਪਾਂ ਗੁਰਦੁਆਰਾ ਸਾਹਿਬ।
ਲਓ ਜੀ ਦੋਸਤੋ, ਆਪਾਂ ਗੁਰਦੁਆਰਾ ਭੱਠਾ ਸਾਹਿਬ ਰੋਪੜ ਦੇ ਵਿੱਚ ਕਮਰਾ ਮਿਲ ਗਿਆ ਤੇ ਮੁੰਡੇ ਰਿਲੈਕਸ ਹੋ ਗਿਆ। ਵੇਖੋ ਜੀ, ਆਉਂਦੇ ਆਕੜੀਆਂ ਲੈਂਦਾ ਪਿਆ ਤੇ ਭਰਾ ਸਾਡਾ ਸੈਟਿੰਗ ਮੈਟਿੰਗ ਕਰਨ ਡਿਆ ਮੈਂ ਕਮਰੇ ਦੇ ਵਿੱਚ। ਕਿਉਂ ਗੁਰਦਾਸ ਸਿੰਘ, ਮਿਲ ਗਿਆ ਕਮਰਾ?
ਹੂੰ ਆਹੋ ਮਿਲ ਗਿਆ ਜੀ, ਬਹੁਤ ਵਧੀਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਹੈਂਡਲ ਕੀਤਾ। ਅੱਜ ਤੋਂ ਦੋ ਸਾਲ ਪਹਿਲਾਂ ਅਨੰਦਪੁਰ ਸਾਹਿਬ ਦੇ ਵਿੱਚ ਸਾਨੂੰ ਬਹੁਤ ਕਮੀਆਂ ਆਈਆਂ ਸੀ, ਪਰ ਇੱਥੇ ਗੁਰਦੁਆਰਾ ਭੱਠਾ ਸਾਹਿਬ ਬਹੁਤ ਵਧਾ ਵਧੀਆ ਜਿਹੜਾ ਉਹ ਮੁਲਾਜ਼ਮਾਂ ਨੇ ਹੈਂਡਲ ਕੀਤਾ ਸਾਨੂੰ।
ਬਹੁਤ ਹਾਂ ਨਹੀਂ, ਮੈਂ ਦੱਸਿਆ ਉਹਨਾਂ ਤੇ ਵਧੀਆ ਸਾਡੇ ਨਾਲ ਹੈਂਡਲ ਕਰਕੇ ਕਮਰਾ ਦੇ ਦਿੱਤਾ ਜੀ।
ਹੈਲੋ,
ਤੇ ਗੱਡੀ ਵੀ ਲੱਗ ਗਈ ਬਾਹਰ ਨਾਲ ਹੀ ਕਮਰੇ ਦੇ ਬੂਹੇ ਗਾੜੀ।
ਕੀ ਕਰਦੇ ਹੋ ਪੁੱਤ?
ਤੇ ਹੁਣ ਆਪਾਂ ਇੱਥੋਂ ਰੈਸਟ ਮਾਰਾਂਗੇ, ਰਿਲੈਕਸ ਹੋ ਗਏ, ਮਾਰਨਿੰਗ ਤੜਕੇ ਉੱਠ ਕੇ ਗੁਰੂ ਮਹਾਰਾਜ ਦੇ ਦਰਸ਼ਨ ਕਰਾਂਗੇ ਤੇ ਨਾਲ ਤੁਹਾਨੂੰ ਦਰਸ਼ਨ ਕਰਾਵਾਂਗੇ ਜੀ।
ਹੈਂ, ਘਰੇ ਆ? ਅੱਛਾ ਠੀਕ ਆ। ਮੇਰੀ ਗੱਲ ਸੁਣ,
ਵੇਟ ਕਰੋ ਸਾਡਾ ਸਵੇਰ ਦਾ।
ਕਿੱਦਾਂ ਦਾ ਫਿਰ?
ਧੰਨਵਾਦ। ਹੁਣ ਦਰਸ਼ਨ ਕਰੋ ਜੀ, ਆਪਾਂ ਆ ਗਏ ਹਾਂ, ਸਵੇਰ ਮਾਰਨਿੰਗ ਹੋ ਗਈ ਤੇ ਇਹ ਆਪਾਂ ਮੱਥਾ ਟੇਕਣ ਆ ਗਏ। ਦਰਸ਼ਨ ਕਰੋ ਤੁਸੀਂ ਵੀ। ਇਹ ਥੱਲੇ ਜਿੱਥੇ ਗੁਰੂ ਮਹਾਰਾਜ ਦੇ ਜਿਹੜਾ ਘੋੜਾ ਸੀ, ਉਹਨੇ ਪੌੜ ਮੱਥੇ ਮਾਰਿਆ ਸੀ ਭੱਠਾ ਸਾਹਿਬ ਜੀ, ਭੱਠਾ ਹੀ ਠੰਡਾ ਆ ਗਿਆ। ਤੇ ਇਹ ਉੱਪਰ ਦਰਬਾਰ ਸਾਹਿਬ ਆ, ਮੱਥਾ ਟੇਕਣ ਆਏ ਆ ਜੀ। ਤੇ ਦਰਸ਼ਨ ਕਰੋ ਸਾਰੇ ਮੇਰੇ ਵੀਰ ਭੈਣ ਭਰਾ। ਤੇ ਨਾਲ ਹੀ ਜਿਹੜੇ ਤੁਸੀਂ ਗੁਰੂ ਮਹਾਰਾਜ ਦੇ ਜਿਹੜੇ ਸ਼ਸਤਰਾਂ ਦੇ ਦਰਸ਼ਨ ਕਰੋ, ਕਟਾਰ ਤਲਵਾਰ ਦੇ ਤੇ ਦਰਸ਼ਨ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਰਾਤ ਦੇ ਇੱਥੇ ਠਹਿਰੇ ਸੀ ਗੁਰਦੁਆਰਾ ਭੱਠਾ ਸਾਹਿਬ ਰੋਪੜ ਦੇ ਵਿੱਚ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਛੇ ਪਾਤਸ਼ਾਹ ਦਾ ਗੁਰਦੁਆਰਾ ਸਥਾਨ ਹੈ। ਤੇ ਹੁਣ ਆਪਾਂ ਗੁਰੂ ਮਹਾਰਾਜ ਦੇ ਦਰਸ਼ਨ ਕਰ ਲਏ ਆ ਤੇ ਸੰਗਤਾਂ ਨੂੰ ਵੀ ਕੋਈ ਦਰਸ਼ਨ ਕਰਾਤੇ ਆ। ਤੇ ਹੁਣ ਅਸੀਂ ਪ੍ਰਸ਼ਾਦਾ ਛਕ ਕੇ ਪ੍ਰਸ਼ਾਦਾ ਛਕ ਕੇ ਹੁਣ ਰੈਡੀ ਸ਼ੈਡੀ ਹੋ ਕੇ ਆ ਗਏ ਆ। ਤੇ ਪ੍ਰਸ਼ਾਦਾ ਛਕ ਕੇ ਅੱਗੇ ਜਿਹੜੀ ਆ ਸੰਗਤਾਂ ਨੂੰ ਦਰਸ਼ਨ ਕਰਾਉਂਦੇ ਆ ਜੀ ਹੋਰ ਗੁਰ ਸਥਾਨਾਂ ਦੇ। ਅੱਜ ਹੈਗੀ ਆ ਜੀ ਉਨੱਤੀ ਤਰੀਕ, ਅਠਾਈ ਕਿ ਉਨੱਤੀ?
ਅਠਾਈ ਹੈ,
ਅਠਾਈ ਤਰੀਕ, ਅੱਜ ਅਠਾਈ ਤਰੀਕ ਹੋ ਗਈ ਹੈ ਜੀ।
ਅਠਾਈ ਠੀਕ ਹੈ, ਅਠਾਈ।
ਹਾਂ ਅੱਛਾ ਜੀ, ਵਰਤਾ ਰਿਹਾ ਜੀ ਦਾਲਾਂ ਤੇ ਤੜਕੇ ਤੜਕੇ ਦਾਲਾਂ ਆ ਗਈ ਆ ਜੀ, ਪ੍ਰਸ਼ਾਦਾ ਆ ਗਿਆ, ਛਕਦੇ ਆ ਵਾਹਿਗੁਰੂ ਦਾ ਨਾਮ ਲੈ ਕੇ। ਧੰਨ ਧੰਨ ਸ੍ਰੀ ਗੁਰੂ ਰਾਮਦਾਸ, ਰੱਖੀ ਗਰੀਬ ਦੀ ਲਾਜ।
ਸੋ ਭਾਈ ਹੁਣ ਅਸੀਂ
ਲਓ ਜੀ ਸੰਗਤ ਜੀ, ਆਪਾਂ ਤੁਰ ਪਏ ਜੀ ਇੱਥੋਂ ਗੁਰਦੁਆਰਾ ਸਾਹਿਬ ਭੱਠਾ ਸਾਹਿਬ ਤੋਂ, ਰੋਪੜ ਤੋਂ।
ਸੋ ਅਸੀਂ ਹੁਣ ਜਾਵਾਂਗੇ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ, ਸਰਹੰਦ, ਚਮਕੌਰ ਸਾਹਿਬ ਤੇ ਮਾਛੀਵਾੜਾ, ਤੇ ਫਿਰ ਸ਼ਾਮ ਦਾ ਪਲਾਨ ਦੇਖਾਂਗੇ ਕਿ ਕਿੱਧਰ ਨੂੰ ਵਾਪਸੀ ਕਰਨੀ ਆ।
ਤੇ ਹਾਂ, ਆਓ ਲੈ ਚੱਲਦੇ ਆ, ਦਰਸ਼ਨ ਕਰਾਉਂਦੇ ਰਸਤੇ ਜੀ। ਧੰਨਵਾਦ। ਦੁਕਾਨਾਂ ਲੱਗੀਆਂ ਜੀ ਬਹੁਤ ਸੋਹਣੀਆਂ। ਹੁਣ ਅਸੀਂ ਜਾ ਰਹੇ ਹਾਂ ਜੀ ਵਾਪਸ। ਤੇ ਦੁਕਾਨਾਂ ਲੱਗੀਆਂ। ਇਹ ਆ ਗਿਆ ਅਨੰਦਪੁਰ ਸਾਹਿਬ ਵੱਲੋਂ ਰੋਡ ਜਿਹੜਾ ਚੰਡੀਗੜ੍ਹ, ਇੱਧਰ ਜਾ ਰਿਹਾ ਚੰਡੀਗੜ੍ਹ। ਸਾਡਾ ਵੀਰ ਲਾ ਰਿਹਾ ਇਹ ਹਿਸਾਬ ਕਿਤਾਬ ਐਪ ਦੇ ਵੀ ਕਿਵੇਂ ਜਾਣਾ। ਅਸੀਂ ਜਾਣਾ ਹੁਣ ਸਰਹੰਦ ਸਾਹਿਬ। ਤੇ ਇੱਥੇ ਗੁਰਦੁਆਰਾ, ਇਤਿਹਾਸਕ ਗੁਰਦੁਆਰੇ ਉਹ ਜਾਂਦੇ ਹੁਣ, ਦੇਖਦੇ ਆ ਵੀ ਕਿੱਧਰ ਨੂੰ ਮੁੜਨਾ। ਲੱਗਾ ਜਾਂਦਾ ਹੈ ਪਤਾ ਨਹੀਂ।
ਲੁਧਿਆਣਾ ਰੋਡ ਤੇ ਚੜਾਂਗੇ ਜਾ ਕੇ, ਲੁਧਿਆਣਾ ਰੋਡ ਤੇ ਜਾਣਾ ਹੀ ਪੈਣਾ। ਹਾਂ,
ਹੋਇਆ ਹੋਇਆ ਸੀ, ਫੇਰ ਕਟਿਆ ਗਿਆ।
ਗੁਰਲਾਲ ਕੀ ਸੁਣੀ ਜਾਂਦਾ?
ਸੋ ਭਾਈ ਹੁਣ ਅਸੀਂ ਸਰਹੰਦ ਜਾਵਾਂਗੇ। ਬਸ ਹੁਣ ਅਸੀਂ ਲੁਧਿਆਣਾ ਰੋਡ ਨੂੰ ਪੈਣ ਲੱਗੇ ਆ ਤੇ ਫਿਰ ਅਸੀਂ ਸਰਹੰਦ ਜਾਵਾਂਗੇ। ਸਰਹੰਦ ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਦੇ ਦਰਸ਼ਨ ਕਰਾਂਗੇ, ਸਾਹਿਬਜ਼ਾਦਿਆਂ ਦੇ ਇਤਿਹਾਸਕ ਸਥਾਨਾਂ ਦੇ ਦਰਸ਼ਨ ਕਰਾਂਗੇ ਤੇ ਸੰਗਤਾਂ ਨੂੰ ਵੀ ਇਤਿਹਾਸ ਤੋਂ ਜਾਣੂ ਕਰਵਾਵਾਂਗੇ। ਸੋ ਜੰਡ ਸਾਹਿਬ ਤੁਹਾਨੂੰ ਸੰਬੋਧਨ ਕਰਨਗੇ।
ਹੁਣ ਆਪਾਂ ਇਸ ਟਾਈਮ ਖੜੋੜ ਗੁਰਦੁਆਰਾ ਭੱਟ ਸਾਹਿਬ ਦੇ ਬਿਲਕੁਲ ਦਰਸ਼ਨੀ ਗੇਟ ਦੇ ਸਾਹਮਣੇ, ਤੇ ਸਾਹਮਣੇ ਲੱਗ ਰਹੀ ਹੈ ਜੀ ਤੁਹਾਨੂੰ ਦੱਸ ਰਹੀਆਂ ਕਿ ਸਿੰਘਾਂ ਦੀਆਂ ਤਸਵੀਰਾਂ। ਵਿਰਸਾ ਸੰਭਾਲ ਗੱਤਕਾ ਕਲੱਬ। ਆ ਜੀ ਭੱਟ ਸਾਹਿਬ ਜਿਹੜਾ ਭੱਠਾ ਸਾਹਿਬ ਗੁਰਦੁਆਰੇ ਨੂੰ ਜਾਂਦਾ ਰਸਤਾ।
ਇੱਥੋਂ ਮਾੜੀ ਮੋਟੀ ਲਾਵਾਂਗੇ ਫਿਰ ਪਤਾ ਲੱਗਣਾ।
ਇਹ ਜਦੋਂ ਅਨੰਦਪੁਰ ਸਾਹਿਬ ਤੋਂ ਆਈਦਾ ਆਪਾਂ।
ਅੱਗੋਂ ਮੁੜ ਜਾਂਦਾ ਰਾਹ ਜੰਡ ਸਾਹਿਬ।
ਹੁਣ ਆਪਾਂ ਪੈ ਗਏ ਜੀ ਲੁਧਿਆਣਾ ਰੋਡ। ਇਹ ਜਿਹੜਾ ਲੁਧਿਆਣਾ ਰੋਡ ਆ, ਸਾਹਮਣੇ ਲੱਗੀਆਂ ਜੀ ਤਸਵੀਰਾਂ ਮਾਂ ਗੁਜਰੀ ਸਾਹਿਬਜ਼ਾਦੇ
ਕਰਮਾਂ ਵਾਲੀ ਜਿਸ ਮਰਦ ਸੂਰਮਾ ਜਣਿਆ ਏ, ਨੇਕੀ ਦੀ ਖਾਤਰ ਲੜਦਾ ਰਿਹਾ, ਮਾੜੇ ਦਾ ਹਾਮੀ ਬਣਿਆ ਏ।
ਜਨਿਆ।
ਸੋ ਆਪ ਜੀ ਦਰਸ਼ਨ ਕਰੋ।
ਆਪਾਂ ਦੋਸਤੋ ਪਹੁੰਚਦੇ ਆ ਮੋਰਿੰਡਾ ਰੋਡ, ਇੱਥੇ ਬਾਜ਼ਾਰ ਮੋਰਿੰਡਾ ਸ਼ਹਿਰ ਪਹੁੰਚ ਗਏ ਆਪਾਂ। ਆਪਾਂ ਸਿੱਧੇ ਜਾਣਾ ਕਿ ਹੁਣ ਤਾਂ ਇਹਨੂੰ ਦੱਸਿਆ
ਆਹ ਕਿਹੜੂ ਜਾਣਾ।
ਹੂੰ ਬਾਜ਼ਾਰ
ਸੋ ਅਸੀਂ ਕੋਤਵਾਲੀ ਸਾਹਿਬ ਗੁਰਦੁਆਰਾ ਸਾਹਿਬ ਦੇ ਬਾਜ਼ਾਰਾਂ ਦੇ ਵਿੱਚ ਹਾਂ। ਸੋ ਤੁਸੀਂ ਦੇਖ ਰਹੇ ਹੋ ਮੋਰਿੰਡਾ ਸ਼ਹਿਰ ਦੀਆਂ ਤਸਵੀਰਾਂ। ਸੋ ਮੇਰੇ ਨਾਲ ਨੇ ਜੰਡ ਭਾਜੀ ਤੇ ਗੁਰਪ੍ਰੀਤ ਭਾਜੀ, ਜੈਲਦਾਰ ਸਾਹਿਬ ਨੇ। ਜੈਲਦਾਰ ਸਾਹਿਬ ਜੀ
ਇਹ ਆਪਾਂ ਗੁਰਦੁਆਰਾ ਕੋਤਵਾਲੀ ਸਾਹਿਬ ਪਹੁੰਚ ਚੱਲੇ ਵੀਰੋ, ਜਿੱਥੇ ਕਿ ਸੂਬੇ ਦੀ ਕਚਹਿਰੀ ਲੱਗਦੀ, ਉਹਨਾਂ ਨੂੰ ਸੱਦਿਆ ਜਾਂਦਾ ਇੱਥੇ।
ਪਹੁੰਚ ਚੱਲੇ ਆ।
ਆਹ ਸਾਹਮਣੇ ਤੁਸੀਂ ਬੋਰਡ ਦੇਖ ਰਹੇ, ਗੁਰਦੁਆਰਾ ਸਾਹਿਬ ਆ ਗਿਆ ਤੇ ਆਓ ਦਰਸ਼ਨ ਕਰਾਉਂਦੇ ਸਾਰਿਆਂ ਨੂੰ ਤੁਹਾਨੂੰ। ਦੋਸਤੋ ਆਪਾਂ ਪਹੁੰਚ ਗਏ ਜੀ ਗੁਰਦੁਆਰਾ ਸ੍ਰੀ ਕੋਤਵਾਲੀ ਸਾਹਿਬ, ਜਿੱਥੇ ਕਿ ਛੋਟੇ ਸਾਹਿਬਜ਼ਾਦਿਆਂ ਦੇ ਮਾਂ ਗੁਜਰੀ ਜੀ ਨੂੰ ਸੱਦਿਆ ਜਾਂਦਾ ਸੀ, ਕਚਹਿਰੀ ਦੇ ਵਿੱਚ ਬੁਲਾਇਆ ਜਾਂਦਾ ਸੀ। ਇਹ ਗੁਰਦੁਆਰਾ ਹੈ ਜੀ ਸ੍ਰੀ ਕੋਤਲੀਵਾਲ ਸਾਹਿਬ। ਇਹ ਮੋਰਿੰਡਾ ਜਿਹੜਾ ਬਾਜ਼ਾਰ ਦੇ ਸ਼ਹਿਰ ਦੇ ਵਿੱਚ ਆ। ਤੇ ਆਓ ਤੁਹਾਨੂੰ ਗੁਰਦੁਆਰਾ ਸ੍ਰੀ ਕੋਤਲੀਵਾਲ ਸਾਹਿਬ ਦੇ ਤੁਸੀਂ ਦੇਖ, ਇਹ ਗੁਰਦੁਆਰਾ ਸਾਹਿਬ ਹੈ ਜੀ, ਆਓ ਦਰਸ਼ਨ ਕਰਦੇ ਹਾਂ।
ਕੇ ਟੂਟੇ ਗੰਢ ਗੁਰੂ ਸੁਆਮੀ ਪ੍ਰਭ ਕਿਰਪਾ ਧਾਰੇ ਨਾਨਕ ਦਾ।
ਗੁਰਦੁਆਰਾ ਕੋਤਵਾਲੀ ਸਾਹਿਬ ਦੀ ਜਿਹੜੀ ਹੈ ਸਾਰਾ ਸੁੰਦਰ ਦ੍ਰਿਸ਼ ਇਮਾਰਤ ਹੈ ਸਾਰੀ ਥੱਲੇ। ਤੇ ਹੁਣ ਆਪਾਂ ਚੱਲਦੇ ਹਾਂ ਉੱਪਰ ਗੁਰਦੁਆਰਾ ਸਾਹਿਬ ਆ ਇਸ ਤੋਂ ਬਣਿਆ ਉੱਪਰ, ਉੱਥੇ ਵੀ ਦਰਸ਼ਨ ਕਰੋ ਸਾਰੇ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਵਗੈਰਾ।
ਸੋ ਕੋਤਵਾਲੀ ਸਾਹਿਬ ਤੋਂ
ਇਹ ਹੈ ਜੀ ਬਾਜ਼ਾਰ ਕੋਤਵਾਲੀ ਸ਼ਹਿਰ, ਮੋਰਿੰਡਾ ਸ਼ਹਿਰ ਆ, ਜਿੱਥੇ ਕੋਤਵਾਲੀ ਸਾਹਿਬ ਗੁਰਦੁਆਰਾ, ਜਿੱਥੇ ਸਾਹਿਬਜ਼ਾਦਿਆਂ ਦੀ ਕਚਹਿਰੀ ਲੱਗਦੀ ਹੈ, ਗ੍ਰਿਫਤਾਰੀ ਹੋਈ ਸੀ, ਹਨਾ।
ਮੋਰਿੰਡਾ ਸ਼ਹਿਰ। ਗ੍ਰਿਫਤਾਰੀ ਹੋਈ।
ਇਹ ਸਾਰਾ ਬਾਜ਼ਾਰ ਆ ਮੋਰਿੰਡਾ ਸ਼ਹਿਰ। ਮੋਰਿੰਡਾ ਸ਼ਹਿਰ ਤੁਹਾਨੂੰ ਘੁਮਾ ਰਹੇ ਆ। ਵਾਹਿਗੁਰੂ ਜੀ, ਆਪਾਂ ਸਰਹੰਦ ਸਾਹਿਬ ਗੁਰਦੁਆਰਾ ਜਾ ਰਹੇ ਹਾਂ ਤੇ ਹੁਣ ਇੱਥੇ ਆਪਾਂ ਖੜ ਗਏ ਜੀ ਬਾਬਾ ਮੋਤੀ ਰਾਮ ਮਹਿਰਾ ਜੀ ਯਾਦਗਾਰ ਗੇਟ ਆ, ਜਿੰਨੇ ਕਿ ਸਾਹਿਬਜ਼ਾਦਿਆਂ ਮਾਂ ਗੁਜਰੀ ਜੀ ਨੂੰ ਜਿਹੜਾ ਦੁੱਧ ਪਿਆਇਆ ਸੀ, ਇਹ ਉਹਦੇ ਯਾਦ ਦੇ ਵਿੱਚ ਗੇਟ ਬਣਿਆ। ਹੁਣ ਆਪਾਂ ਚੱਲਦੇ ਹਾਂ ਸਰਹੰਦ ਸਾਹਿਬ। ਹੁਣ ਸੰਗਤ ਜੀ ਆਪਾਂ ਆ ਗਏ ਆ ਜੀ ਸਰਹੰਦ ਸਾਹਿਬ ਤੇ ਹੁਣ ਜਾ ਰਹੇ ਆ ਜੀ ਠੰਡਾ ਬੁਰਜ ਦੇ, ਠੰਡੇ ਬੁਰਜ ਨੂੰ ਜਾ ਰਹੇ ਆ ਆਪਾਂ ਤੇ ਤੁਹਾਨੂੰ ਕਰਾਉਂਦੇ ਆ ਆਪਾਂ ਦਰਸ਼ਨ। ਠੰਡੇ ਬੁਰਜ ਨੂੰ ਦੇਖਦੇ ਆ ਆਪਾਂ, ਪਰਮਾਤਮਾ ਕਿਰਪਾ ਕਰਕੇ। ਵਾਹਿਗੁਰੂ ਵਾਹਿਗੁਰੂ। ਉੱਥੇ ਨਾਲ ਹੀ ਗੁਰਦੁਆਰਾ ਸਾਹਿਬ ਭਵਾਨਗੜ੍ਹ ਸਾਹਿਬ, ਇਹ ਤੁਸੀਂ ਦੇਖ ਰਹੇ ਭਵਾਨਗੜ੍ਹ ਸਾਹਿਬ ਗੁਰਦੁਆਰਾ, ਜਿੱਥੇ ਕਿ ਮਾਂ ਗੁਜਰੀ ਤੇ ਦੋ ਛੋਟੇ ਸਾਹਿਬਜ਼ਾਦਿਆਂ ਦੇ ਇੱਥੇ ਭੋਰਾ ਸਾਹਿਬ ਬਣਿਆ। ਦੇਖੋ, ਦਰਸ਼ਨ ਕਰੋ ਗੁਰੂ ਗ੍ਰੰਥ ਸਾਹਿਬ ਦੇ। ਤੇ ਇੱਥੋਂ ਬਾਅਦ ਆਪਾਂ ਜਿਹੜਾ ਭੋਰਾ ਸਾਹਿਬ ਤੁਹਾਨੂੰ ਦਿਖਾਵਾਂਗੇ, ਜਿੱਥੇ ਗੁਰੂ ਮਹਾਰਾਜ ਜਿਨ੍ਹਾਂ ਨੇ ਪਵਿੱਤਰ ਜਿਹੜੀਆਂ ਇੱਥੇ ਆ ਗਏ ਜੀ ਥੱਲੇ ਮਾਂ ਗੁਜਰੀ ਜੀ ਦੇ ਛੋਟੇ ਸਾਹਿਬ ਜ਼ੋਰਾਵਰ ਬਾਬਾ ਫਤਿਹ ਸਿੰਘ ਜੀ ਨੂੰ ਇੱਥੇ ਜਿਹੜੇ ਉਹਨਾਂ ਪਵਿੱਤਰ ਜਿਹੜੀਆਂ ਦੇਹਾਂ ਨੇ, ਪਵਿੱਤਰ ਜਿਹੜੇ ਸਰੀਰ ਸੀ, ਇੱਥੇ ਜਿਹੜੇ ਸ਼ੇਰਾਂ ਨੇ ਰਾਖੀ ਕੀਤੀ ਇਸ ਸਥਾਨ 'ਤੇ। ਤੇ ਉੱਪਰ ਗੁਰੂ ਸਾਹਿਬ ਥੱਲੇ ਇੱਥੇ ਭੋਰਾ ਸਾਹਿਬ ਬਣਿਆ, ਇਹ ਦਰਸ਼ਨ ਕਰੋ ਜੀ। ਇੱਥੇ ਸ਼ੇਰਾਂ ਨੇ ਰਾਖੀ ਕੀਤੀ ਸੀ ਮਾਂ ਗੁਜਰੀ ਤੇ ਦੋ ਛੋਟੇ ਸਾਹਿਬਜ਼ਾਦਿਆਂ ਦੇ ਪਵਿੱਤਰ ਸਰੀਰਾਂ ਦੀ ਰਾਖੀ ਕੀਤੀ। ਜਦੋਂ ਕਿਉਂਕਿ ਜਦੋਂ ਦੀਵਾਨ ਟੋਡਰਮੱਲ ਜੀ ਜਗ੍ਹਾ ਵਾਸਤੇ ਮਾਇਆ ਦਾ, ਸਿੱਕਿਆਂ ਦਾ ਅਰੇਂਜ ਕਰ ਰਿਹਾ ਸੀ ਤੇ ਉਹ ਤੋਂ ਉਹਨਾਂ ਚਿਰ ਫਿਰ ਇੱਥੇ ਬਤਾਲੀ ਘੰਟੇ ਇੱਥੇ ਪਵਿੱਤਰ ਰੂਹਾਂ ਪ ਪਈਆਂ ਰਹੀਆਂ ਤੇ ਉੱਥੇ ਸ਼ੇਰਾਂ ਨੇ ਰਾਖੀ ਕੀਤੀ ਸੀ।
ਵਾਹਿਗੁਰੂ ਖਾਲਸਾ।
ਵਾਹਿਗੁਰੂ ਜੀ, ਅਸੀਂ ਬੈਠੇ ਹਾਂ ਜੀ ਸਰਹੰਦ ਸਾਹਿਬ।
ਜਿਸ ਸਥਾਨ ਤੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਤੋਂ ਬਾਅਦ ਜਿੱਥੇ ਉਹਨਾਂ ਦੀਆਂ ਪਵਿੱਤਰ ਸਰੀਰ ਦੇਹਾਂ ਪਈਆਂ ਸਨ ਤੇ ਉਹਨਾਂ ਦੀ ਸ਼ੇਰਾਂ ਨੇ ਰਾਖੀ ਕੀਤੀ, ਅੱਜ ਅਸੀਂ ਉਸ ਭੋਰਾ ਸਾਹਿਬ ਦੇ ਦਰਸ਼ਨ ਕਰਨ ਆਏ ਹਾਂ ਤੇ ਉਸ ਸਥਾਨ ਤੇ ਬੈਠੇ ਹਾਂ।
ਇਹ ਭੋਰਾ ਸਾਹਿਬ ਉਹ ਹੈ।